ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਤੀਸਰੀ ਉਦਾਸੀ, ਜੋ ਕਿ ਉੱਤਰ ਦਿਸ਼ਾ ਦੀ ਸੀ। ਤੇ ਆਓ ਅਸੀਂ ਸ਼ੁਰੂ ਕਰਦੇ ਹਾਂ ਤੀਸਰੀ ਉਦਾਸੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ। ਦੱਖਣ ਦਿਸ਼ਾ ਤੋਂ ਵਾਪਸ ਆਣ ਕੇ ਗੁਰੂ ਜੀ ਕੁਝ ਮਹੀਨੇ ਕਰਤਾਰਪੁਰ ਹੀ ਰਹੇ। ਦੋ ਵੇਲੇ ਸਿੱਖ ਸੰਗਤ ਇਕੱਠੀ ਹੁੰਦੀ ਅਤੇ ਗੁਰੂ ਜੀ ਦੇ ਦਰਸ਼ਨ ਉਪਦੇਸ਼ ਦੁਆਰਾ ਖੁਸ਼ੀਆਂ ਪ੍ਰਾਪਤ ਕਰਕੇ ਨਿਹਾਲ ਹੁੰਦੀ। ਉਪਰੰਤ ਆਪ ਜੀ ਨੇ ਫਿਰ ਸੰਮਤ ਪੰਦਰਾਂ ਸੌ ਇਕਹੱਤਰ ਵਿੱਚ ਉੱਤਰ ਦਿਸ਼ਾ ਦੇ ਪਹਾੜੀ ਲੋਕਾਂ ਨੂੰ ਸਤਨਾਮ ਦਾ ਉਪਦੇਸ਼ ਦੇਣ ਵਾਸਤੇ ਯਾਤਰਾ ਆਰੰਭ ਕਰ ਦਿੱਤੀ। ਮਟਨ ਦਾ ਬ੍ਰਹਮਦਾਸ। ਕਰਤਾਰਪੁਰ ਤੋਂ ਜੰਮੂ ਦੇ ਰਸਤੇ ਸ੍ਰੀਨਗਰ ਇਲਾਕੇ ਵਿੱਚ ਜਦ ਮਟਨ ਚਸ਼ਮੇ ਤੇ ਗਏ ਤਾਂ ਆਪ ਜੀ ਨੇ ਉੱਥੇ ਦੇ ਇੱਕ ਬ੍ਰਹਮਦਾਸ ਕਸ਼ਮੀਰੀ ਵਿਦਵਾਨ ਪੰਡਤ ਨੂੰ, ਜੋ ਸਾਲਗ੍ਰਾਮ ਦਾ ਉਪਾਸਕ ਸੀ, ਨਿਰੰਕਾਰ ਦੀ ਉਪਾਸਨਾ ਗ੍ਰਹਿਣ ਕਰਾਈ ਅਤੇ ਇਸ ਇਲਾਕੇ ਦਾ ਉਸ ਨੂੰ ਪ੍ਰਚਾਰਕ ਥਾਪਿਆ। ਇੱਥੇ ਗੁਰੂ ਜੀ ਦੀ ਇਸ ਯਾਦ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਇੱਥੋਂ ਚੱਲ ਕੇ ਗੁਰੂ ਜੀ ਬਦਰੀਨਾਥ, ਹੇਮਕੁੰਟ ਤੇ ਰਸਤੇ ਸੁਮੇਰ ਤਥਾ ਕੈਲਾਸ਼ ਪਰਬਤ ਉੱਤੇ ਸਿੱਧ ਮੰਡਲੀ ਦੇ ਅਸਥਾਨ ਮਾਨਸਰੋਵਰ ਪਾਸ ਪਹੁੰਚ ਗਏ। ਇੱਥੇ ਸਿੱਧਾਂ ਨਾਲ ਜੋ ਵਾਰਤਾਲਾਪ ਹੋਈ, ਉਸ ਨੂੰ ਭਾਈ ਗੁਰਦਾਸ ਜੀ ਇਸ ਤਰ੍ਹਾਂ ਵਰਣਨ ਕਰਦੇ ਹਨ। ਬਾਬੇ ਡਿਠੀ ਪਿਰਥਮੀ ਨਵੈ ਖੰਡ ਜਿੱਥੇ ਤੱਕ ਆਹੀ, ਫਿਰ ਜਾ ਚੜੇ ਸੁਮੇਰ ਪਰ ਸਿੱਧ ਮੰਡਲੀ ਦ੍ਰਿਸ਼ਟੀ ਆਈ। ਚੌਰਾਸੀ ਸਿੱਧ ਗੋਰਖਾਦ ਮਨ ਅੰਦਰ ਗਿਣਤੀ ਵਰਤਾਈ। ਸਿੱਧ ਪੁੱਛਣ ਸੁਣ ਬਾਲਿਆ ਕੌਣ ਸ਼ਕਤੀ ਤੁਹੇ ਏਥੈ ਲੈ ਆਈ। ਤਾਂ ਉੱਤਰ ਵਿੱਚ ਕੀ ਮਿਲਦਾ ਹੈ? ਹਉ ਜਪਿਆ ਪਰਮੇਸ਼ਰੋ ਭਾਉ ਭਗਤ ਸੰਗ ਤਾੜੀ ਲਾਈ। ਆਖਣ ਸਿੱਧ ਸੁਣ ਬਾਲਿਆ ਆਪਣਾ ਨਾਉ ਤੁਮ ਦੇਹੁ ਬਤਾਈ। ਬਾਬਾ ਆਖੇ ਨਾਥ ਜੀ ਨਾਨਕ ਨਾਮ ਜਪੈ ਗਤ ਪਾਈ। ਨੀਚ ਕਹਾਏ ਉੱਚ ਕਰ ਆਈ। ਕਹਿਣ ਦਾ ਭਾਵ, ਬਾਬਾ ਗੁਰੂ ਨਾਨਕ ਜੀ ਜਦ ਸੁਮੇਰ ਪਰਬਤ ਉੱਤੇ ਗਏ ਤਾਂ ਉੱਥੇ ਚੁਰਾਸੀ ਸਿੱਧ ਅਤੇ ਗੋਰਖਨਾਥ ਮੰਡਲੀ ਆਪ ਜੀ ਨੂੰ ਮਿਲੀ। ਉਹਨਾਂ ਨੇ ਪੁੱਛਿਆ, ਹੇ ਬਾਲਕੇ, ਤੈਨੂੰ ਕਿਹੜੀ ਸ਼ਕਤੀ ਇੱਥੇ ਲਿਆਈ ਹੈ? ਗੁਰੂ ਜੀ ਨੇ ਕਿਹਾ, ਮੈਂ ਇੱਕ ਪਰਮੇਸ਼ਰ ਦਾ ਸਿਮਰਨ ਕੀਤਾ ਹੈ ਅਤੇ ਪ੍ਰੇਮਾ ਭਗਤੀ ਨਾਲ ਲਿਵ ਲਾਈ ਹੈ, ਜਿਸ ਦੀ ਸ਼ਕਤੀ ਨਾਲ ਮੈਂ ਇੱਥੇ ਆਇਆ ਹਾਂ। ਫਿਰ ਸਿੱਧਾਂ ਨੇ ਕਿਹਾ, ਹੇ ਬਾਲਕੇ, ਆਪਣਾ ਨਾਮ ਵੀ ਸਾਨੂੰ ਦੱਸ ਦਿਓ। ਗੁਰੂ ਜੀ ਨੇ ਕਿਹਾ, ਮੇਰਾ ਨਾਮ ਨਾਨਕ ਹੈ ਅਤੇ ਮੈਂ ਪਰਮੇਸ਼ਰ ਦਾ ਨਾਮ ਜਪ ਕੇ ਇਹ ਦਰਜਾ ਪ੍ਰਾਪਤ ਕੀਤਾ ਹੈ।
ਆਪਣੇ ਆਪ ਨੂੰ ਨੀਚ ਅਖਵਾ ਕੇ ਹੀ ਉੱਚੇ ਪਦ ਵਿੱਚ ਆਈਦਾ ਹੈ। ਆਪ ਜੀ ਦਾ ਇਹ ਉੱਤਰ ਸੁਣ ਕੇ ਸਿੱਧਾਂ ਨੇ ਪੁੱਛਿਆ ਕਿ ਮਾਤ ਲੋਕ ਦਾ ਕੀ ਵਰਤਾਵਾ ਹੈ? ਗੁਰੂ ਜੀ ਨੇ ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਇਸ ਤਰ੍ਹਾਂ ਦੱਸਿਆ: ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ। ਪਰਜਾ ਅੰਧੀ ਗਿਆਨ ਬਿਨ ਕੂੜ, ਕੂਸਤ ਮੁਖੋ ਆਲਾਹੀ। ਚੇਲੇ ਸਾਜ ਵਜਾ ਦੇ, ਨੱਚਣ ਗੁਰੂ ਬਹੁਤ ਬਿਧ ਭਾਈ। ਸੇਵਕ ਬੈਠਣ ਘਰਾਂ ਵਿੱਚ, ਗੁਰ ਉਠ ਘਰੀ ਤਿਨਾੜੇ ਜਾਈ। ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ। ਇਸਤਰੀ ਪੁਰਖੈ ਦਾਮ ਹਿਤ, ਭਾਵੇਂ ਆਏ ਕਿਖਾਉ ਜਾਈ। ਵਰਤਿਆ ਪਾਪ ਸਭਸ ਜਗ ਮਾਹੀ। ਮਾਤ ਲੋਕ ਦਾ ਇਹ ਵਰਤਾਵਾ ਦੱਸ ਕੇ ਫਿਰ ਗੁਰੂ ਜੀ ਨੇ ਸਿੱਧਾਂ ਨੂੰ ਕਿਹਾ, ਸਿੱਧ ਛਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਜੋਗੀ ਗਿਆਨ ਵਿਹੂਣਿਆ, ਨਿਸ ਦਿਨ ਅੰਗ ਲਗਾਇਣ ਛਾਰਾ। ਵਾਰ ਪਹਿਲਾ। ਹੇ ਸਿੱਧੋ, ਤੁਸੀਂ ਲੁਕ ਕੇ ਪਹਾੜਾਂ ਵਿੱਚ ਬੈਠ ਰਹੇ ਹੋ। ਜਗਤ ਦਾ ਪਾਰ ਉਤਾਰਾ ਹੋਰ ਕੌਣ ਕਰੇਗਾ? ਗਿਆਨਹੀਨ ਹੋ ਕੇ ਤੁਸੀਂ ਦਿਨ ਰਾਤ ਸਰੀਰ ਉੱਤੇ ਸੁਆਹ ਲਾ ਕੇ ਹੀ ਬੈਠੇ ਰਹਿੰਦੇ ਹੋ। ਲੋਕਾਂ ਦਾ ਕਲਿਆਣ ਵਾਸਤੇ ਤੁਸੀਂ ਕੋਈ ਕੰਮ ਨਹੀਂ ਕਰਦੇ। ਫਿਰ ਸਿੱਧਾਂ ਨੇ ਗੁਰੂ ਜੀ ਨੂੰ ਆਪਣੀਆਂ ਕਰਾਮਾਤਾਂ ਦਿਖਾ ਕੇ ਵਸ ਕਰਨ ਦਾ ਯਤਨ ਕੀਤਾ, ਪਰ ਜਦ ਕਿਸੇ ਤਰ੍ਹਾਂ ਵੀ ਉਹਨਾਂ ਨੂੰ ਸਫਲਤਾ ਨਾ ਹੋਈ ਤਾਂ ਆਦੇਸ਼ ਆਦੇਸ਼ ਅਤੇ ਅਲਖ ਦੇ ਬੋਲ ਬੋਲਦੇ ਹੋਏ ਉੱਠ ਕੇ ਖਿੰਡਰ ਪੁੰਡਰ ਗਏ। ਗੁਰੂ ਜੀ ਉੱਥੋਂ ਚੱਲ ਕੇ ਨੇਪਾਲ, ਸਿੱਕਮ ਅਤੇ ਭੂਟਾਨ ਦਾ ਚੱਕਰ ਲਗਾਉਂਦੇ ਤਿੱਬਤ ਦੇ ਰਸਤੇ ਹੀ ਵਾਪਸ ਜੰਮੂ ਆਏ। ਜੰਮੂ ਤੋਂ ਹੇਠਾਂ ਉਤਰ ਕੇ ਬਿਆਸ ਪਾਰ ਕਰਕੇ ਸੁਲਤਾਨਪੁਰ ਬੇਬੇ ਨਾਨਕੀ ਜੀ ਪਾਸ ਆ ਗਏ। ਆਪ ਜੀ ਦੇ ਇੱਥੇ ਠਹਿਰਨ ਸਮੇਂ ਦੂਜੇ ਦਿਨ ਬੀਬੀ ਨਾਨਕੀ ਜੀ ਅਤੇ ਇੱਕ ਦਿਨ ਉਸ ਤੋਂ ਪਿੱਛੋਂ ਜੈ ਰਾਮ ਜੀ ਚਲਾਣਾ ਕਰ ਗਏ। ਗੁਰੂ ਜੀ ਇਹਨਾਂ ਦਾ ਦਾਹ ਸੰਸਕਾਰ ਕਰਕੇ ਕਰਤਾਰਪੁਰ ਆਪਣੇ ਸਥਾਨ ਤੇ ਪਹੁੰਚ ਗਏ। ਇਸ ਤਰ੍ਹਾਂ ਸੰਮਤ ਪੰਦਰਾਂ ਸੌ ਪੰਦਰਾਂ ਵਿੱਚ ਆਪ ਜੀ ਦੀ ਤੀਜੀ ਉਦਾਸੀ ਸਮਾਪਤ ਹੋਈ। ਤੇ ਸਾਧ ਸੰਗਤ ਜੀ, ਇਹ ਸੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਤੀਸਰੀ ਉਦਾਸੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦੇਣਾ ਜੀ। ਅੱਖਰ ਵੱਧ ਘੱਟ ਪੜ੍ਹੇ ਗਏ ਹੋਣਗੇ, ਆਪ ਜੀ ਬਖਸ਼ ਲੈਣਾ। ਧੰਨ ਸਤਿਗੁਰੂ ਜੀ ਬਖਸ਼ ਦੇਣ। ਅਗਲੇ ਗੁਰੂ ਮਹਾਰਾਜ ਜੀ ਦੀ ਚੌਥੀ ਉਦਾਸੀ ਲੈ ਕੇ ਫਿਰ ਜਲਦੀ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਦਿਓ ਆਗਿਆ। ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਆਪ ਸਭ ਨੂੰ ਚੜ੍ਹਦੀਆਂ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।